ਗੁਰਦਾਸਪੁਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਸਰਦਾਰ ਬਲਦੇਵ ਸਿੰਘ ਬਰਾੜ ਨਾਮ ਦਾ ਬਜ਼ੁਰਗ ਰਹਿੰਦਾ ਹੈ, ਜੋ ਕਿ ਪਿੰਡ ਦਾ ਕਿਸੇ ਸਮੇਂ ਸਰਪੰਚ ਹੋਇਆ ਕਰਦਾ ਸੀ। ਹੁਣ ਉਸ ਦੀ ਉਮਰ ਢਲ ਚੁੱਕੀ ਸੀ। ਪਿੰਡ ਦੇ ਵਿੱਚ ਤਿੰਨ ਵਾਰ ਸਰਪੰਚ ਰਹਿ ਚੁੱਕਿਆ ਸੀ। ਹੁਣ ਆਪਣੀਆਂ ਮੁੱਛਾਂ ਨੂੰ ਵੀ ਨਹੀਂ ਸਾਂਭਦਾ, ਕਿਉਂਕਿ ਆਪਣੇ ਸਰੀਰ ਦੀ ਦੇਖਭਾਲ ਜਿਹੜੀ ਉਹ ਤਾਂ ਸਹੀ ਤਰੀਕੇ ਨਾਲ ਨਹੀਂ ਸੀ ਹੁੰਦੀ। ਹੁਣ ਬਸ ਮੰਜੇ 'ਤੇ ਪਿਆ ਰਹਿੰਦਾ। ਪਿਛਲੇ ਸਾਲ ਉਹਦੀ ਜਿਹੜੀ ਪਤਨੀ ਬਲਵਿੰਦਰ ਕੌਰ, ਉਹਦੀ ਮੌਤ ਹੋ ਚੁੱਕੀ ਸੀ। ਬਲਵਿੰਦਰ ਕੌਰ ਦੇ ਜਾਣ ਤੋਂ ਮਗਰੋਂ ਹੁਣ ਜਿਹੜਾ ਬਲਦੇਵ ਸੀ, ਉਹ ਇਕੱਲਾ ਪੈ ਚੁੱਕਿਆ ਸੀ। ਉਸਦੇ ਚਾਰ ਪੁੱਤਰ ਸਨ, ਚਾਰੋਂ ਦੇ ਚਾਰੇ ਵਿਆਹੇ ਹੋਏ ਸੀ। 70 ਸਾਲ ਦਾ ਹੋ ਕੇ ਬਲਦੇਵ ਸਿੰਘ ਸ਼ੂਗਰ ਦਾ ਮਰੀਜ਼ ਬਣ ਗਿਆ। ਸਾਰਾ ਦਿਨ ਮੰਜੇ 'ਤੇ ਪਿਆ ਰਹਿੰਦਾ ਸੀ, ਉੱਠਿਆ ਵੀ ਨਹੀਂ ਸੀ ਜਾਂਦਾ। ਹੱਡ ਗੋਡੇ ਵੀ ਹੁਣ ਨਹੀਂ ਸੀ ਕੰਮ ਕਰਦੇ। ਪੈਸਾ ਤਾਂ ਭਾਈ ਬਹੁਤ ਕਮਾਇਆ ਸੀ। ਉਸ ਜ਼ਮਾਨੇ ਦੇ ਵਿੱਚ 50 ਕਿੱਲੇ ਹੁੰਦੇ ਸੀ। ਉਸਨੇ ਸਖਤ ਮਿਹਨਤ ਕਰਕੇ 125 ਕਿੱਲੇ ਜ਼ਮੀਨ ਬਣਾ ਦਿੱਤੀ। ਕਦੋਂ, ਕਿੱਥੇ ਅਤੇ ਕਿਵੇਂ ਕੋਈ ਮਸਲਾ ਹੱਲ ਕਰਨਾ, ਹਜੇ ਵੀ ਲੋਕ ਮੰਜੇ 'ਤੇ ਪਏ ਤੋਂ ਸਲਾਹਾਂ ਲੈ ਕੇ ਜਾਂਦੇ ਸੀ। ਜਦੋਂ ਵੀ ਕੋਈ ਉੱਥੋਂ ਦਾ MLA ਮੰਤਰੀ ਬਣਦਾ ਸੀ ਤਾਂ ਇਹਦੇ ਘਰੇ ਆ ਕੇ ਇਹਨੂੰ ਮੱਥਾ ਟੇਕ ਕੇ ਜਾਂਦਾ ਸੀ। ਬਲਦੇਵ ਸਿੰਘ ਨੂੰ ਆ ਕੇ ਜ਼ਰੂਰ ਮਿਲਦੇ ਹੁੰਦੇ ਸੀ, ਕਿਉਂਕਿ ਉਹਨਾਂ ਤੋਂ ਬਿਨਾਂ ਰਾਜਨੀਤੀ ਅਧੂਰੀ ਸੀ। ਹੁਣ ਬਲਦੇਵ ਸਿੰਘ ਦੀ ਘਰ ਵਿੱਚ ਇੱਜ਼ਤ ਘੱਟ ਹੀ ਸੀ। ਜਦੋਂ ਬਲਵਿੰਦਰ ਕੌਰ ਜਿਉਂਦੀ ਸੀ, ਉਸਨੇ ਆਪਣੇ ਨੂੰਹਾਂ ਪੁੱਤਰਾਂ ਨੂੰ ਬਹੁਤ ਸੰਭਾਲ ਕੇ ਰੱਖਿਆ ਸੀ, ਪਰ ਹੁਣ ਉਹ ਸਮਾਂ ਲੰਘ ਚੁੱਕਿਆ ਸੀ। ਉਦੋਂ ਤਾਂ ਬੜੀ ਸੇਵਾ ਕਰਦੀਆਂ ਸੀ ਨੂੰਹਾਂ, ਪਰ ਹੁਣ ਕੋਈ ਨਹੀਂ ਸੀ ਸੇਵਾ ਕਰਦਾ। ਪਹਿਲਾਂ ਤਾਂ ਬਲਵਿੰਦਰ ਕੌਰ ਆਪ ਹੀ ਆਪਣੇ ਘਰ ਵਿੱਚ ਖਾਣਾ ਬਣਾ ਕੇ ਸਤਿਕਾਰ ਨਾਲ ਉਹਨਾਂ ਨੂੰ ਖਵਾ ਦਿੰਦੀ ਸੀ, ਲੇਕਿਨ ਬਲਦੇਵ ਕੌਰ ਦੇ ਜਾਣ ਤੋਂ ਮਗਰੋਂ ਬਾਪੂ ਨੂੰ ਰੋਟੀ ਪੁੱਛਣ ਵਾਲਾ ਕੋਈ ਨਹੀਂ ਸੀ। ਚਾਰੇ ਨੂੰਹਾਂ ਪੁੱਤ ਆਪਣੇ ਜੀਵਨ ਵਿੱਚ ਬਿਜ਼ੀ ਸੀ ਕਿ ਬਾਪੂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦੇ ਰਿਹਾ। ਘਰ ਵਿੱਚ ਤਾਂ ਬਾਪੂ ਦੀ ਬਿਲਕੁਲ ਵੀ ਇੱਜ਼ਤ ਨਹੀਂ ਸੀ, ਪਰ ਬਾਹਰ ਤਾਂ ਬਾਪੂ ਦੀ ਇੱਜ਼ਤ ਬਹੁਤ ਸੀ। ਰੋਟੀ ਮੱਝਾਂ ਕੁੱਤਿਆਂ ਨੂੰ ਤਾਂ ਪੈ ਜਾਂਦੀ ਸੀ, ਪਰ ਬਾਪੂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀ। ਬਾਪੂ ਇੱਕ ਕੋਨੇ ਵਾਲੇ ਕਮਰੇ ਵਿੱਚ ਬੈਠਾ ਰਹਿੰਦਾ, ਰੱਬ ਨੂੰ ਯਾਦ ਕਰਦਾ ਤੇ ਕਹਿੰਦਾ, "ਵੇ ਰੱਬਾ, ਆਹ ਕੀ ਦਿਨ ਦਿਖਾ ਦਿੱਤੇ। ਸਾਰੀ ਉਮਰ ਮੈਂ ਇੰਨੀ ਮਿਹਨਤ ਕੀਤੀ, ਤੁਹਾਡੇ ਗੁਰੂ ਘਰ ਵਿੱਚ ਕਿੰਨੀ ਸੇਵਾ ਕੀਤੀ। ਹੋ ਸਕਦਾ ਸ਼ਾਇਦ ਸਰਪੰਚ ਰਹਿੰਦੇ ਹੋਏ ਮੇਰੇ ਤੋਂ ਕੋਈ ਗਲਤ ਕੰਮ ਹੋ ਗਿਆ ਹੋਵੇ। ਆਪਦੇ ਜਾਣੇ ਤਾਂ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਤੇ ਤੂੰ ਮੈਨੂੰ ਇੰਨੀ ਮਾੜੀ ਸਜ਼ਾ ਦਿੱਤੀ।" ਬਲਦੇਵ ਪਰਮਾਤਮਾ ਦੇ ਨਾਲ ਹੀ ਆਪਣੇ ਗਿਲੇ ਸ਼ਿਕਵੇ ਕਰਦਾ ਰਹਿੰਦਾ ਸੀ। ਬਲਦੇਵ ਦੇ ਮੁੰਡੇ ਆਪਣੀਆਂ ਘਰ ਵਾਲੀਆਂ ਮਗਰ ਲੱਗੇ ਹੋਏ ਸੀ। ਉਹ ਵੀ ਆਪਣੇ ਬਾਪੂ ਨੂੰ ਨਹੀਂ ਸੀ ਪੁੱਛਦੇ। ਹੁਣ ਏਦਾਂ ਹੀ ਇਹ ਸਿਲਸਿਲਾ ਚੱਲਦਾ ਹੈ। ਇੱਕ ਦਿਨ ਅਚਾਨਕ ਸ਼ਾਮ ਨੂੰ ਜਦੋਂ ਚਾਰੇ ਨੂੰਹਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ, ਉਹ ਦੇਖਦੀਆਂ ਨੇ ਕਿ ਅੱਜ ਬਾਪੂ ਦੇ ਕਮਰੇ ਦਾ ਗੇਟ ਖੁੱਲ੍ਹਾ ਪਿਆ। ਬਾਪੂ ਸੰਦੂਕ ਵਿੱਚੋਂ ਪਤਾ ਨਹੀਂ ਕੀ ਕੱਢੀ ਜਾਂਦਾ। ਜਦੋਂ ਬਾਪੂ ਨੇ ਸੰਦੂਕ ਖੋਲ੍ਹਿਆ ਤਾਂ ਉਹਦੇ ਵਿੱਚ ਇੱਕ ਸੋਨੇ ਦਾ ਸਿੱਕਾ ਬਾਹਰ ਡਿੱਗ ਪਿਆ, ਨਾਲੇ 500 ਦਾ ਨੋਟ ਵੀ ਡਿੱਗ ਪਿਆ। ਚਾਰੇ ਨੂੰਹਾਂ ਦੀ ਨਜ਼ਰ ਉਸ ਸਿੱਕੇ ਤੇ 500 ਨੋਟ 'ਤੇ ਪੈ ਗਈ। ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਇਹ ਸਭ ਕੁਝ ਦੇਖ ਕੇ ਕਿ ਬਾਪੂ ਦੇ ਸੰਦੂਕ ਵਿੱਚ ਅਜਿਹਾ ਕੀ ਹੈ। ਉਹ ਸੋਚਦੀਆਂ ਸੀ ਕਿ ਬਾਪੂ ਦੇ ਸੰਦੂਕ ਵਿੱਚ ਤਾਂ ਕੋਈ ਵੱਡਾ ਹੀ ਖਜ਼ਾਨਾ ਹੈ।
ਹੁਣ ਤਾਂ ਬਾਪੂ ਨੂੰ ਨੂੰਹਾਂ ਪਾਣੀ ਦੀ ਘੁੱਟ ਨਹੀਂ ਸੀ ਪੁੱਛਦੀਆਂ, ਪਰ ਜਿਵੇਂ ਹੀ ਉਹਨਾਂ ਨੇ ਸਿੱਕੇ ਤੇ 500 ਦਾ ਨੋਟ ਦੇਖਿਆ ਤਾਂ ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ। ਉਹਨਾਂ ਨੂੰ ਲੱਗਿਆ ਕਿ ਬਾਪੂ ਕੋਲੇ ਤਾਂ ਬਾਹਲਾ ਖਜ਼ਾਨਾ, ਸਾਨੂੰ ਇਹਦੀ ਸੇਵਾ ਕਰਨੀ ਚਾਹੀਦੀ ਆ ਤੇ ਜਦੋਂ ਬਾਪੂ ਮਰ ਗਿਆ ਉਦੋਂ ਸਾਰਾ ਕੁਝ ਸਾਨੂੰ ਹੀ ਮਿਲਣਾ। ਹੁਣ ਨੂੰਹਾਂ ਆਪਣੇ ਘਰ ਵਾਲਿਆਂ ਕੋਲੇ ਵੀ ਇਹ ਗੱਲ ਕਰਦੀਆਂ ਕਿ ਬਾਪੂ ਦੇ ਕੋਲੇ ਤਾਂ ਬਾਹਲਾ ਖਜ਼ਾਨਾ। ਮੁੰਡਿਆਂ ਦੇ ਮਨ ਵਿੱਚ ਵੀ ਲਾਲਚ ਜਾਗ ਪੈਂਦਾ। ਹੁਣ ਇੱਧਰ ਬਾਪੂ ਰਾਜਨੀਤੀ ਦਾ ਪੁਰਾਣਾ ਖਿਡਾਰੀ ਸੀ। ਉਸਨੇ ਸੋਚਿਆ, ਚਲੋ ਠੀਕ ਹੈ, ਏਦਾਂ ਕੰਮ ਲੋਟ ਆਉਂਦਾ ਤਾਂ ਏਦਾਂ ਹੀ ਸਹੀ। ਉਹਨੇ ਸਭ ਕੁਝ ਜਾਣ ਬੁੱਝ ਕੇ ਕੀਤਾ ਸੀ। ਬਾਪੂ ਨੇ ਇੱਕ ਦਿਨ ਆਪਣੇ ਵੱਡੇ ਮੁੰਡੇ ਨੂੰ ਜਿੰਦਾ ਲਿਆਉਣ ਵਾਸਤੇ ਕਿਹਾ ਕਿ ਉਸਨੇ ਆਪਣੇ ਸੰਦੂਕ ਨੂੰ ਲਾਉਣਾ। ਹੁਣ ਤਾਂ ਨੂੰਹਾਂ ਨੂੰ ਪੂਰਾ ਯਕੀਨ ਹੋ ਗਿਆ ਕਿ ਬਾਪੂ ਨੇ ਤਾਂ ਜਿੰਦਾ ਲਾ ਤਾ ਸੰਦੂਕ ਵਿੱਚ, ਹੁਣ ਪੱਕਾ ਕੋਈ ਵੱਡਾ ਖਜ਼ਾਨਾ। ਇੱਕ ਸੋਨੇ ਦਾ ਸਿੱਕਾ ਤੇ 500 ਦਾ ਨੋਟ ਮਿਲਣਾ ਕੋਈ ਛੋਟੀ ਗੱਲ ਥੋੜ੍ਹੀ ਆ। ਉਹ ਤਾਂ ਐਵੇਂ ਡਿੱਗ ਪਿਆ ਲੱਗਦਾ, ਅੰਦਰ ਗੁੱਟੀਆਂ ਦੀਆਂ ਗੁੱਟੀਆਂ ਹੋਣੀਆਂ, ਨੂੰਹਾਂ ਮਨ ਵਿੱਚ ਹੀ ਸੋਚ ਰਹੀਆਂ ਸੀ। ਹੁਣ ਉਹਨਾਂ ਦੇ ਮਨ ਵਿੱਚ ਬਹੁਤ ਲਾਲਚ ਆ ਗਿਆ ਸੀ ਤੇ ਉਹ ਸੋਚਦੀਆਂ ਸੀ ਕਿਤੇ ਰਿਸ਼ਤੇਦਾਰਾਂ ਨੂੰ ਪਤਾ ਨਾ ਲੱਗ ਜੇ ਕਿ ਬਾਪੂ ਕੋਲੇ ਤਾਂ ਬਾਹਲਾ ਖਜ਼ਾਨਾ ਤੇ ਨੂੰਹਾਂ ਸੇਵਾ ਨਹੀਂ ਕਰਦੀਆਂ, ਕਿਤੇ ਰਿਸ਼ਤੇਦਾਰ ਆਪਦੇ ਕੋਲੇ ਨਾ ਲੈ ਜਾਣ। ਫਿਰ ਉਹ ਨੂੰਹਾਂ ਬਾਪੂ ਦੀ ਸੇਵਾ ਕਰਨ ਲੱਗ ਗਈਆਂ। ਮਹੀਨੇ ਬਾਅਦ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਗੁਰਦਾਸਪੁਰ ਏਰੀਏ ਵਿੱਚ ਹੜ੍ਹ ਆ ਗਏ। ਘਰਾਂ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ। ਰਾਤ ਦਾ ਵਕਤ ਸੀ, ਪਾਣੀ ਆਇਆ। ਆਪ ਤਾਂ ਸਾਰਾ ਪਰਿਵਾਰ ਦੂਸਰੇ ਕਮਰੇ ਵਿੱਚ ਸੁੱਤਾ ਪਿਆ ਸੀ, ਕਮਰੇ ਵੀ ਉੱਚੇ ਸੀ। ਬਾਪੂ ਸੀ ਉਹ ਨੀਵੇਂ ਕਮਰੇ ਵਿੱਚ ਪਿਆ ਸੀ, ਜਿਹੜਾ ਕਿ ਕਮਰਾ ਸਭ ਤੋਂ ਪਹਿਲਾਂ ਪਾਣੀ ਨਾਲ ਭਰਨਾ ਸ਼ੁਰੂ ਹੋ ਗਿਆ। ਗੋਡੇ-ਗੋਡੇ ਪਾਣੀ। ਰਾਤ ਨੂੰ ਜਿਵੇਂ ਹੀ ਬਾਪੂ ਨੂੰ ਜਾਣੀ ਕਿ ਬਲਦੇਵ ਸਿੰਘ ਨੂੰ ਪਤਾ ਲੱਗਿਆ ਕਿ ਘਰ ਵਿੱਚ ਪਾਣੀ ਦਾਖਲ ਹੋਣਾ ਸ਼ੁਰੂ ਹੋ ਗਿਆ, ਉਹ ਘਬਰਾ ਕੇ ਆਪਣੇ ਮੰਜੇ ਤੋਂ ਉਤਰਦਾ। ਮੰਜੇ ਤੋਂ ਉਤਰ ਕੇ ਘਰਦਿਆਂ ਨੂੰ ਦੱਸਣ ਲਈ ਜਾਂਦਾ ਕਿ ਘਰ ਵਿੱਚ ਪਾਣੀ ਆ ਗਿਆ, ਪਰ ਜ਼ਿਆਦਾਤਰ ਉਸ ਤੋਂ ਉੱਠਿਆ ਨਹੀਂ ਸੀ ਜਾਂਦਾ। ਚੱਲਿਆ ਫਿਰਿਆ ਆਪ ਤੋਂ ਤਾਂ ਨਹੀਂ ਸੀ ਜਾਂਦਾ, ਪਰ ਕਾਹਲੀ ਕਰਕੇ ਬਾਪੂ ਤੁਰਨ ਲੱਗਿਆ। ਇੱਕਦਮ ਪੈਰ ਅੜਕ ਕੇ ਪਾਣੀ ਵਿੱਚ ਡਿੱਗ ਪੈਂਦਾ, ਪਾਣੀ ਵਿੱਚ ਹੀ ਪਿਆ ਰਹਿੰਦਾ ਤੇ ਉਸ ਪਾਣੀ ਵਿੱਚ ਉਸਦੀ ਮੌਤ ਹੋ ਜਾਂਦੀ ਹੈ। ਜਦੋਂ ਸਾਰਾ ਪਰਿਵਾਰ ਸਵੇਰੇ ਉੱਠਦਾ ਹੈ, ਨੂੰਹਾਂ ਚਾਹ ਦਾ ਗਲਾਸ ਲੈ ਕੇ ਜਾਂਦੀਆਂ ਨੇ। ਜਦੋਂ ਦੇਖਦੀਆਂ ਨੇ ਕਿ ਬਾਪੂ ਤਾਂ ਪਾਣੀ ਵਿੱਚ ਪਿਆ, ਉਹ ਆਪਣੇ ਘਰ ਵਾਲਿਆਂ ਨੂੰ ਦੱਸਦੀਆਂ ਨੇ ਤੇ ਮਨ ਵਿੱਚ ਖੁਸ਼ ਹੋ ਜਾਂਦੀਆਂ ਨੇ ਕਿ ਚਲੋ ਚੰਗਾ ਹੋਇਆ ਬਾਪੂ ਚਲਾ ਗਿਆ, ਹੁਣ ਬਾਪੂ ਦੀ ਜਿਹੜੀ ਦੌਲਤ ਦਾ ਖਜ਼ਾਨਾ ਉਹ ਸਾਡੇ ਕੋਲੇ ਆ ਜਾਊਗਾ। ਚਲੋ ਚੰਗਾ ਹੋਇਆ, ਇਹ ਖਜ਼ਾਨਾ ਅਸੀਂ ਆਪਸ ਵਿੱਚ ਹੀ ਵੰਡ ਲਵਾਂਗੇ। ਮੁੰਡਿਆਂ ਨੂੰ ਦੱਸਿਆ ਜਾਂਦਾ। ਮੁੰਡੇ ਇੱਕ ਵਾਰੀ ਕਹਿੰਦੇ ਨੇ, ਚਲੋ ਠੀਕ ਹੈ, ਆਪਾਂ ਹੁਣ ਇੱਕ ਕੰਮ ਕਰਦੇ ਹਾਂ, ਪਹਿਲਾਂ ਰਿਸ਼ਤੇਦਾਰ ਤੇ ਆਂਢ ਗੁਆਂਢ ਨੂੰ ਇਕੱਠਾ ਹੋਣ ਵਾਸਤੇ ਕਹਿੰਦੇ ਹਾਂ, ਫਿਰ ਹੀ ਸੰਦੂਕ ਨੂੰ ਖੋਲ੍ਹਾਂਗੇ। ਜਿਹੜੀਆਂ ਨੂੰਹਾਂ ਸੀ ਉਹ ਨਕਲੀ ਵਿਲਾਪ ਕਰਨ ਲੱਗੀਆਂ, ਉੱਚੀ-ਉੱਚੀ ਰੋਣ ਲੱਗੀਆਂ, ਵੈਣ ਪਾਉਣ ਲੱਗ ਗਈਆਂ ਕਿ ਆਂਢ ਗੁਆਂਢ ਨੂੰ ਪਤਾ ਲੱਗ ਜੇ ਕਿ ਇਹਨਾਂ ਦਾ ਬਾਪੂ ਚੜ੍ਹਾਈ ਕਰ ਗਿਆ। ਪਾਣੀ ਵਿੱਚੋਂ ਚੱਕ ਕੇ ਬਾਪੂ ਨੂੰ ਵਿਹੜੇ ਵਿੱਚ ਮੰਜੇ 'ਤੇ ਪਾ ਦਿੱਤਾ। ਬਾਪੂ ਦੇ ਮੁੰਡਿਆਂ ਵੱਲੋਂ ਕੱਪੜੇ ਬਦਲ ਦਿੱਤੇ, ਵਧੀਆ ਦਸਤਾਰ ਸਜਾ ਦਿੱਤੀ ਕਿ ਇਹ ਨਾ ਕੋਈ ਆਖੇ ਕਿ ਬਾਪੂ ਨੂੰ ਸਾਂਭਿਆ ਨਹੀਂ। ਵਧੀਆ ਕੱਪੜਾ ਲੀੜਾ ਪਹਿਨਾ ਦਿੱਤਾ ਤੇ ਜਦੋਂ ਹੁਣ ਰਿਸ਼ਤੇਦਾਰ ਇਕੱਠੇ ਹੋਣ ਲੱਗੇ, ਨੂੰਹਾਂ ਉੱਚੀ-ਉੱਚੀ ਰੋਣ ਲੱਗੀਆਂ। ਬਾਪੂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਸਾਝ ਪਾਠ ਰੱਖਿਆ ਗਿਆ।
ਘਰ ਦੇ ਵਿੱਚ ਹੀ ਭੋਗ ਪਾ ਦਿੱਤਾ ਗਿਆ। ਰਿਸ਼ਤੇਦਾਰ ਇਕੱਠੇ ਹੁੰਦੇ ਆ, ਇੱਕ ਦੂਜੇ ਨੂੰ ਮਿਲ ਕੇ ਸਾਰੇ ਜਾਣੇ ਜਾਂਦੇ ਨੇ, ਦਿਲਾਸਾ ਦੇ ਕੇ ਜਾਂਦੇ ਨੇ ਤੇ ਕਹਿੰਦੇ ਨੇ ਕਿ ਭਾਈ ਹੁਣ ਤੁਹਾਡੀ ਜ਼ਿੰਮੇਵਾਰੀ ਆ, ਬਾਪੂ ਜੀ ਨੇ ਤਾਂ ਬਹੁਤ ਕਮਾਇਆ। ਰਿਸ਼ਤੇਦਾਰਾਂ ਦੇ ਜਾਣ ਤੋਂ ਬਾਅਦ ਮੁੰਡੇ ਤੇ ਨੂੰਹਾਂ ਸੰਦੂਕ ਦੇ ਦੁਆਲੇ ਖੜ੍ਹੇ ਹੋ ਜਾਂਦੇ ਨੇ ਤੇ ਸੰਦੂਕ ਦੇ ਜਿੰਦਰੇ ਨੂੰ ਤੋੜ ਦਿੰਦੇ ਨੇ ਤੇ ਉਸ ਸੰਦੂਕ ਵਿੱਚ ਇੱਕ ਖੱਤ ਨਿਕਲਦਾ। ਉਸ ਸੰਦੂਕ ਵਿੱਚ ਕੋਈ ਖਜ਼ਾਨਾ ਨਹੀਂ ਸੀ ਜਿਸ ਨੂੰ ਉਹ ਸੋਚ ਰਹੇ ਸੀ। ਉਸ ਸੰਦੂਕ ਵਿੱਚ ਮੁੰਡੇ ਦੀਆਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਸੀ, ਛੋਟੀਆਂ-ਛੋਟੀਆਂ ਚੱਪਲਾਂ, ਖਿਡੌਣੇ, ਕੱਪੜੇ, ਬੱਚਿਆਂ ਵੇਲੇ ਦੀਆਂ ਯਾਦਾਂ, ਆਪਣੀ ਪਤਨੀ ਦੀਆਂ ਯਾਦਾਂ ਸਾਂਭ ਕੇ ਰੱਖੀਆਂ ਹੋਈਆਂ ਸੀ ਤੇ ਇੱਕ ਖੱਤ ਸੀ ਜਿਹੜਾ ਕਿ ਬਲਵਿੰਦਰ ਕੌਰ ਨੇ ਬਲਦੇਵ ਸਿੰਘ ਨੂੰ ਲਿਖਿਆ ਸੀ। ਇਹ ਖੱਤ ਸੀ, ਜਿਸ ਦਿਨ ਮੈਂ ਨਾ ਰਹੀ ਤੇ ਬੱਚਿਆਂ ਨੇ ਤੁਹਾਡੀ ਸੇਵਾ ਨਾ ਕੀਤੀ ਤਾਂ ਇਹ ਸੰਦੂਕ ਤੇਰੀ ਸੇਵਾ ਕਰਾਊਗਾ। ਇਸ ਸੰਦੂਕ ਨੂੰ ਬਿਲਕੁਲ ਤੁਸੀਂ ਸਾਂਭ-ਸਾਂਭ ਕੇ ਰੱਖਣਾ ਕਿ ਉਹਨਾਂ ਨੂੰ ਇਹ ਲੱਗੇ ਕਿ ਇਸ ਵਿੱਚ ਬਹੁਤ ਸਾਰਾ ਖਜ਼ਾਨਾ, ਜਿਸ ਕਰਕੇ ਬਲਦੇਵ ਸਿੰਘ ਨੇ ਉਸ ਸੰਦੂਕ ਨੂੰ ਤਾਲਾ ਲਗਾ ਕੇ ਰੱਖਿਆ ਸੀ। ਸੰਦੂਕ ਕਰਕੇ ਹੀ ਸਹੀ, ਆਖਰੀ ਦਿਨਾਂ ਵਿੱਚ ਨੂੰਹਾਂ ਤੇ ਪੁੱਤਾਂ ਨੇ ਉਹਨਾਂ ਦੀ ਸੇਵਾ ਕੀਤੀ। ਹੁਣ ਜਿਹੜੀਆਂ ਨੂੰਹਾਂ ਸੀ ਉਹ ਬਹੁਤ ਜ਼ਿਆਦਾ ਸ਼ਰਮਿੰਦਾ ਹੋ ਗਈਆਂ ਸੀ। ਪੁੱਤ ਵੀ ਬਹੁਤ ਜ਼ਿਆਦਾ ਸ਼ਰਮਿੰਦਾ ਹੁੰਦੇ ਨੇ। ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਕਿ ਅਸੀਂ ਗਲਤ ਕੀਤਾ ਤੇ ਕੱਲ੍ਹ ਨੂੰ ਸਾਡੇ ਵੀ ਜਵਾਕ ਹੋਣਗੇ ਤੇ ਉਹ ਵੀ ਕੀ ਆਖਣਗੇ। ਇਸ ਕਰਕੇ ਉਹ ਆਪਣੀਆਂ ਘਰ ਵਾਲੀਆਂ ਨੂੰ ਇਹ ਗੱਲ ਸਮਝਾ ਦਿੰਦੇ ਨੇ ਕਿ ਅੱਜ ਤੋਂ ਬਾਅਦ ਇਸ ਵਿਸ਼ੇ 'ਤੇ ਕੋਈ ਗੱਲ ਨਹੀਂ ਹੋਵੇਗੀ। ਸਾਡੇ ਬਾਪੂ ਜੀ ਸਾਨੂੰ ਕਿੰਨਾ ਪਿਆਰ ਕਰਦੇ ਸੀ, ਸਾਡੀ ਮਾਂ ਸਾਨੂੰ ਕਿੰਨਾ ਪਿਆਰ ਕਰਦੀ ਸੀ। ਪਰ ਮੁੰਡੇ ਕਹਿੰਦੇ ਨੇ ਕਿ ਤੁਹਾਡੇ ਆਉਣ ਤੋਂ ਬਾਅਦ ਸਾਡਾ ਘਰ ਉਥਲ-ਪੁਥਲ ਹੋ ਗਿਆ। ਮੁੰਡੇ ਆਪਣੀਆਂ ਘਰ ਵਾਲੀਆਂ 'ਤੇ ਹੁਣ ਗੁੱਸਾ ਹੁੰਦੇ ਨੇ ਕਿ ਅਸੀਂ ਤੁਹਾਡੇ ਪਿੱਛੇ ਲੱਗ ਕੇ ਆਪਣੇ ਮਾਂ-ਬਾਪ ਨਾਲ ਗਲਤ ਕੀਤਾ। ਨੂੰਹਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਸੀ ਕਿ ਅਸੀਂ ਬਾਪੂ ਨਾਲ ਗਲਤ ਕੀਤਾ। ਲਾਲਚ ਕਰਕੇ ਕੀਤੀ ਸੇਵਾ ਤੇ ਉਹ ਕੀ ਕੀਤੀ ਉਹ ਸੇਵਾ ਨਹੀਂ। ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ।